ਇੱਕ ਮਿੰਟ ਜੀ, ਮੈਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਭਾਈ।
ਨੀਂਦ 'ਚ ਵੀ ਹੈ, ਨੀਂਦ 'ਚ ਨਹੀਂ ਵੀ ਹੈ।
ਨਹੀਂ ਜੀ, ਹੁਣ ਨਹੀਂ ਨੀਂਦ ਹੈਗੀ। ਜਦੋਂ ਤੁਹਾਡਾ ਫੋਨ ਆਇਆ ਉਦੋਂ ਜ਼ਰੂਰ ਸੀਗੀ, ਹੁਣ ਤਾਂ ਨੀਂਦ ਉੱਡੀ ਪਈ ਆ।
ਨਹੀਂ ਹੈ ਸਰ।
ਸੋ ਰਾਤ ਦੇ ਜਾਂ ਸਵੇਰ ਦੇ ਕਹਿ ਲਈਏ 3 ਵੱਜਣ ਵਾਲੇ ਆ ਤੇ ਇਹ ਜਾਗਣ ਦਾ ਸਿਲਸਿਲਾ ਲਗਭਗ 1 ਵਜੇ ਦਾ ਚੱਲ ਰਿਹਾ ਆ ਤੇ ਅਸੀਂ 1 ਵਜੇ ਤੋਂ ਜਾਗ ਰਹੇ ਹਾਂ।
ਜੀ
ਤੇ ਮੈਂ ਹੈਰਾਨ ਇਸ ਗੱਲ ਤੇ ਆ ਕਿ ਕਿੰਨੇ ਬੱਚੇ ਜਿਹੜੇ ਉਹ ਵੀ ਨਹੀਂ ਹਜੇ ਸੁੱਤੇ, ਹਨਾ?
ਜੀ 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 ਸਰ, ਮੈਂ ਕਹਿੰਦਾ ਵੱਜਣ ਹੀ ਦਈਏ ਅੱਜ ਫੋਨ, ਬਹੁਤ ਬਹੁਤ ਮੁਬਾਰਕਾਂ ਵਾਲੇ ਫੋਨ ਆ ਰਹੇ ਆ ਮੈਨੂੰ ਸਰ, ਲਗਭਗ 10-11 ਬੱਚਿਆਂ ਦੇ ਫੋਨ ਆ ਚੁੱਕੇ ਆ ਇੰਡੀਵਿਜੂਅਲੀ।
ਕਿੰਨੇ ਬੱਚੇ ਜਿਹੜੇ ਹਜੇ ਉਹ ਵੀ ਨਹੀਂ ਸੁੱਤੇ। ਹੂੰ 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 ਮਤਲਬ ਆ ਹੁਣ ਤੁਹਾਡੇ ਸਾਹਮਣੇ ਹੀ ਕੱਟਿਆ ਮੈਂ, ਇਹ ਵੀ ਆ ਗਿਆ।
ਬਿਲਕੁਲ ਬਿਲਕੁਲ। ਮਤਲਬ ਸਭ ਤੋਂ ਖੁਸ਼ੀ ਦੀ ਗੱਲ ਜੋ ਸਾਨੂੰ ਲੱਗ ਰਹੀ ਹੈ ਨਾ, ਹੁਣੀ ਸਰ ਨੂੰ ਇੱਕ ਸਟੂਡੈਂਟ ਦਾ ਫੋਨ ਆਇਆ, ਫੀਮੇਲ ਸੀਗੇ, ਮੈਨੂੰ ਇੱਕ ਬੱਚੇ ਦਾ ਫੋਨ ਆਇਆ, ਉਹਨਾਂ ਨੇ ਫੋਨ ਕਰਕੇ ਇਹੀ ਕਿਹਾ ਕਿ ਸਰ ਹੋ ਗਿਆ। ਸੋ ਇਹ ਚੀਜ਼ ਸੁਣ ਕੇ।
ਹੈਲੋ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਮੈਂ ਗੁਰਿੰਦਰ ਬੋਲਦਾ ਜੀ।
ਹਾਂਜੀ ਗੁਰਿੰਦਰ,
ਡਾਕਟਰ ਸਾਹਿਬ, ਕੀ ਹਾਲ ਹੈ ਜੀ?
ਹਾਂਜੀ sir, thank you sir, thank you ਜੀ, thank you
ਅਰੇ ਧੰਨਵਾਦ ਜੀ। ਅਸੀਂ ਨਾ ਹੁਣੇ YouTube ਤੇ ਲਾਈਵ ਹੋਏ, ਤੁਹਾਡਾ ਫੋਨ ਆ ਗਿਆ, ਮੈਂ ਚਲ ਬੱਚਿਆਂ ਨੂੰ ਵੀ ਸੁਣਾ ਦਈਏ। ਜਿਹੜੇ ਕਲੀਅਰ ਹੁੰਦੇ ਉਹਨਾਂ ਨੂੰ ਵੀ ਨੀਂਦ ਨਹੀਂ ਆਉਣੀ ਵੈਸੇ।
sir. ਬਸ ਇੰਨਾ ਹੀ ਸਰ, ਇੰਨਾ ਹੀ ਕਹਿਣਾ ਚਾਹੁੰਦਾ ਸਰ। ਇਹ ਤੋਂ ਪਹਿਲਾਂ ਮੈਂ ਜਤਿਨ ਸਰ ਨੂੰ ਫੋਨ ਕੀਤਾ ਸੀਗਾ।
ਹਾਂਜੀ ਹਾਂਜੀ
ਹਾਂਜੀ,
ਹਾਂਜੀ sir, I am Doctor Gurinder sir. Sir, I done MBBS sir, now I'm doing MD medicine sir.
ਬਹੁਤ ਵਧੀਆ ਜੀ।
ਜੀ ਜੀ।
ਹਾਂਜੀ sir, thank you sir. Sir, ਬਸ ਇੰਨਾ ਹੀ ਕਹਿਣਾ ਚਾਹੂੰਗਾ ਸਰ, ਮੇਰੀ ਹੋਰ ਇੰਨੀ ਔਕਾਤ ਨਹੀਂ ਹੈਗੀ ਸਰ, ਮੈਂ ਤੁਹਾਨੂੰ ਉਦੋਂ ਵੱਧ ਕਹਾਂ ਕੁਛ।
ਚਲੋ ਚਲੋ, ਨਹੀਂ ਨਹੀਂ, ਵਾਹਿਗੁਰੂ ਤੁਹਾਡੀ ਮਿਹਨਤ ਆ ਬਾਈ, ਤੁਸੀਂ ਮਿਹਨਤ ਕੀਤੀ ਹੈ, ਸਾਡਾ ਫਰਜ਼ ਸੀਗਾ, ਅਸੀਂ ਤਾਂ ਹਜ਼ਾਰਾਂ ਬੱਚੇ ਪੜ੍ਹਾਏ ਆ।
ਸਰ, ਸਰ ਤੁਹਾਡਾ ਕੰਟੈਂਟ ਸੀ ਸਰ, ਤਾਂ ਹੀ ਸਰ ਹੋ ਗਏ sir, otherwise sir there is no option sir. Thank you sir.
ਚਲੋ ਵਾਹਿਗੁਰੂ ਦੀ ਕਿਰਪਾ ਆ, ਅੱਗੇ ਆਪਾਂ ਮੇਨਸ ਵੀ ਕਲੀਅਰ ਕਰਾਂਗੇ ਜੀ। ਓਕੇ, ਸਤਿ ਸ਼੍ਰੀ ਅਕਾਲ।
ਬਿਲਕੁਲ,
ਸ਼ੁਕਰੀਆ ਸਰ, ਸ਼ੁਕਰੀਆ, thank you.
ਠੀਕ ਹੈ ਜੀ, ਓਕੇ ਸਰ।
ਬਾਏ ਜੀ, ਬਾਏ ਬਾਏ।
ਐਂ ਦੇਖੋ, ਜਿਨ੍ਹਾਂ ਦਾ ਕਲੀਅਰ ਹੋ ਗਿਆ ਉਹਨਾਂ ਨੂੰ 3 ਵਜੇ ਵੀ ਨੀਂਦ ਨਹੀਂ ਆਉਂਦੀ, ਹੈ ਨਾ?
ਕਿਆ ਬਾਤ ਹੈ ਸਰ, ਬਿਲਕੁਲ।
ਤੇ ਜਿਨ੍ਹਾਂ ਦਾ ਨਹੀਂ ਹੋਇਆ ਨੀਂਦ ਉਹਨਾਂ ਨੂੰ ਵੀ ਨਹੀਂ ਆਉਂਦੀ। ਇਹਦੇ ਵਿੱਚ ਵੀ ਕੋਈ ਸੱਚ ਮਤਲਬ ਝੂਠ ਨਹੀਂ ਹੈਗਾ, ਅਸੀਂ ਵੀ ਇਸ ਦੌਰ ਚੋਂ ਨਿਕਲੇ ਹਾਂ।
ਕੋਈ ਝੂਠ ਨਹੀਂ ਹੈਗਾ।
ਦੇਖੋ, ਰਿਜ਼ਲਟ ਆ ਗਿਆ, ਪਹਿਲਾਂ ਤਾਂ ਚੈੱਕ ਕਿੱਦਾਂ ਕਰਨਾ ਉਹ ਦੱਸ ਦਈਏ।
ਜੀ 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 ਜੀ
ਬਹੁਤ ਸਾਰੇ ਬੱਚਿਆਂ ਨੂੰ ਹਜੇ ਚੈੱਕ ਨਹੀਂ ਕਰਨਾ ਆ ਰਿਹਾ, ਬਾਕੀ ਗੱਲਾਂ ਆਪਾਂ ਬਾਅਦ ਚ ਕਰਾਂਗੇ।
ਜੀ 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 ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ।
ਜਦੋਂ ਸਰ ਇੱਕ ਵਾਰ ਬੱਚਿਆਂ ਨੂੰ ਚੈੱਕ ਕਿੱਦਾਂ ਕਰਨਾ ਦੱਸ ਦਿਓ।
ਹੁਣੀ PPSC ਦੀ ਵੈਬਸਾਈਟ ਆਪਾਂ ਖੋਲ ਕੇ ਦਿਖਾਉਂਦੇ ਹਾਂ ਜੀ ਇੱਕ ਵਾਰ, ਠੀਕ ਹੈ।
ਜੀ ਜੀ ਜੀ।
ਸੋ ਬੱਚੇ ਇੱਥੇ ਜਾਇਓ, ਲਿਸਟ ਵੀ ਦੇ ਸਕਦੇ ਹਾਂ ਸਰ, ਕੋਈ ਗੱਲ ਨਹੀਂ।
ਜਾਂ ਆਪਾਂ ਲਿਸਟ ਦੇ ਦਾਂਗੇ।
ਮੇਨਲੀ ਬੱਚੇ ਇੱਕ ਪ੍ਰੋਬਲਮ ਆ ਰਹੀ ਸੀ, PPSC ਦੀ ਵੈਬਸਾਈਟ ਤੇ ਨਾ ਟ੍ਰੈਫਿਕ ਬਹੁਤ ਹੋ ਗਿਆ।
ਹਾਂ ਹਾਂ।
ਸੋ ਮੈਂ ਤੁਹਾਨੂੰ ਇਹੀ ਰਿਕਮੈਂਡ ਕਰੂੰਗਾ, ਦੇਖੋ ਆਪਣੇ ਕੋਲ ਕੋਈ ਪੋਰਟਲ ਤਾਂ ਹੈ ਨਹੀਂ, ਤੁਹਾਡੇ ਕੋਲ PDF ਹੈਗੀ ਹੈ। ਦੋ ਤਰ੍ਹਾਂ ਦੀ PDF ਹੈਗੀ ਹੈ ਸਰ, ਇੱਕ ਦੇ ਵਿੱਚ ਆਏ ਨੇ ਰੋਲ ਨੰਬਰਸ, ਇੱਕ ਦੇ ਵਿੱਚ ਆਏ ਨੇ ਨੇਮਸ। ਤੁਸੀਂ ਸਰ, ਹਾਂ, ਇਹ ਨੇਮ ਵਾਲੀ ਹੈ ਬੱਚੇ।
ਜਿਹੜੀ ਨੇਮ ਵਾਲੀ ਹੈ ਦੇਖੋ।
ਇਸ ਵਿੱਚ ਇਸ ਗੱਲ ਦਾ ਖਿਆਲ ਕੀ ਰੱਖਣਾ ਸਰ ਕਿ ਨੇਮ ਇਹਦੇ ਵਿੱਚ ਸਾਰਿਆਂ ਦੇ ਨੇ। ਸਰ ਮੁਬਾਰਕਾਂ ਵਾਲੇ ਹੋਣਾ, ਚੱਕ ਲਈਏ।
ਹੈਲੋ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਤੁਹਾਨੂੰ ਪੁੱਛਣਾ ਸੀਗਾ, ਕਿਵੇਂ ਪਤਾ ਲੱਗਦਾ ਕਿ ਤੁਸੀਂ ਲਿਸਟ ਵਿੱਚ ਆਏ ਹੋ?
ਸੈਸ਼ਨ ਲੱਗਾ YouTube ਤੇ, ਚੈੱਕ ਕਰੋ ਹੁਣੇ।
ਹਾਂ।
ਨਹੀਂ ਨਹੀਂ ਸਰ, ਇੱਕ ਵਾਰੀ ਮੈਨੂੰ ਦੱਸ ਦਿਓ ਪਲੀਜ਼, ਕਿਉਂਕਿ ਮੈਂ ਨਾ
ਤੁਸੀਂ ਆਪਦਾ ਰੋਲ ਨੰਬਰ ਚੈੱਕ ਕਰੋ। ਦੋ ਫਾਈਲਾਂ, ਇੱਕ ਰੋਲ ਨੰਬਰ ਵਾਲੀ, ਉਹ 'ਚ ਆਪਦਾ ਰਿਜ਼ਲਟ ਚੈੱਕ ਕਰੋ।
ਹਾਂ,
ਮੈਂ ਲਾਈਵ 'ਚ ਖੜਾ ਸੀਗਾ ਬੱਚੇ।
ਸਰ, ਮੇਰਾ 107 ਆਇਆ ਹੈ।
ਚੈੱਕ ਕਰ ਲੈਣੇ, ਕੋਈ ਨਹੀਂ, ਆਪਾਂ ਚੈੱਕ ਕਰਦੇ ਹਾਂ।
ਹੁਣੇ ਚੈੱਕ ਕਰ ਲੈਣਾ ਬੱਚੇ, ਦੱਸਿਓ
ਨਹੀਂ ਨਹੀਂ
ਹਾਂਜੀ,
ਆਪਣਾ ਰੋਲ ਨੰਬਰ ਦੱਸ ਦਿਓ ਬੱਚੇ।
ਸਰ, ਮੈਨੂੰ ਇੱਕ ਵਾਰੀ ਦੱਸ ਦਿਓ, ਜੇ ਲਿਸਟ ਦੇ ਵਿੱਚ ਨਾ ਹੈਗਾ, ਮਤਲਬ ਕਿ ਕਲੀਅਰ ਕਰ ਲਿਆ?
ਨਹੀਂ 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 ਬੱਚੇ, ਰੋਲ ਨੰਬਰ ਬੋਲੋ ਆਪਣਾ।
ਰੋਲ ਨੰਬਰ ਬੋਲੋ, ਰੋਲ ਨੰਬਰ ਬੋਲੋ ਆਪਦਾ।
2025
2025।
126।
ਰੋਲ ਨੰਬਰ ਨਹੀਂ ਹੈ ਬੱਚੇ, ਰਜਿਸਟ੍ਰੇਸ਼ਨ ਨੰਬਰ ਹੈ, ਰੋਲ ਨੰਬਰ ਬੋਲੋ।
Roll number, register ਰੋਲ ਨੰਬਰ
ਅੱਛਾ, 1135
ਹਾਂਜੀ,
135
746।
746।
ਵਾਹਿਗੁਰੂ, 1357 ਬੋਲਿਆ ਸੀ ਨਾ ਬੱਚੇ?
135746।
ਨਹੀਂ ਬੱਚੇ, ਸੋ ਸੌਰੀ, ਸੋ ਸੌਰੀ, ਗੱਲ ਨਹੀਂ ਬਣੀ, ਕੋਈ ਗੱਲ ਨਹੀਂ, ਆਪਾਂ ਦੁਬਾਰਾ ਚੈੱਕ ਕਰਦੇ ਹਾਂ ਇੱਕ ਵਾਰ, ਠੀਕ ਹੈ?
ਨਹੀਂ ਹੈ ਨਹੀਂ ਰਿਜ਼ਲਟ। ਦੁਬਾਰਾ ਚੈੱਕ ਕਰਦੇ ਆਪਾਂ, ਕੋਈ ਨਹੀਂ ਬੱਚੇ। ਹਾਂਜੀ,
ਸਰ, ਇਹ ਤਾਂ ਲਿਸਟ ਦੇ ਵਿੱਚ ਹੈਗਾ ਨਾ?
ਦੱਸਦੇ ਆ, ਇੱਕ ਮਿੰਟ, ਚੈੱਕ ਕਰ ਰਹੇ, ਹੁਣੇ ਦੱਸਦੇ ਅਸੀਂ।
ਮੈਂ ਹੁਣੇ ਦੱਸ ਰਿਹਾ, ਤੁਸੀਂ ਲਾਈਵ ਆ ਜਾਓ, ਲਾਈਵ ਆ ਜਾਓ।
ਮੈਂ ਪੀਪੀਐਸ ਦੀ ਲਿਸਟ ਹੀ ਖੋਲੀ ਹੋਈ ਹੈ, ਉਹਦੇ ਵਿੱਚ ਤਾਂ ਨਾਂ ਹੈਗਾ।
ਹਾਂ, ਇੱਕ ਵਾਰ ਚੈੱਕ ਕਰੋ, ਲਾਈਵ ਆਓ, ਤੁਹਾਨੂੰ ਦੱਸਦੇ ਹਾਂ।
ਸੋ ਬੱਚੇ ਦੇਖੋ, ਜੋ ਇਹ ਡਾਊਟ ਇਹਨਾਂ ਦਾ ਡਾਊਟ ਹੈ ਨਾ ਬੱਚੇ, ਇਹ ਤੁਹਾਡਾ ਸਾਰਿਆਂ ਦਾ ਡਾਊਟ ਹੋ ਸਕਦਾ ਹੈ,
ਨਹੀਂ ਸਰ, ਮੇਰੀ ਗੱਲ ਸੁਣੋ।
ਬੱਚੇ, ਮੈਂ ਲਾਈਵ 'ਚ ਤੁਹਾਨੂੰ ਕਰਦਾ ਪਿਆ ਕਾਲ।
ਠੀਕ ਹੈ ਜੀ। ਇਹੀ ਡਾਊਟ ਕਿ ਬਈ ਸਾਡਾ ਨਾਮ ਜਿਹੜਾ ਹੈ, ਨੇਮ ਹੈ ਜਿਹੜਾ, ਨੇਮ ਤਾਂ ਲਿਸਟ ਵਿੱਚ ਸ਼ੋ ਕਰ ਰਿਹਾ ਹੈ ਬਟ ਰੋਲ ਨੰਬਰ ਸ਼ੋ ਨਹੀਂ ਕਰ ਰਿਹਾ।
ਹਾਂ
ਬੱਚੇ, ਬਹੁਤ ਬਹੁਤ ਦੁਖਦ ਹਿਰਦੇ ਨਾਲ ਸਾਨੂੰ ਇਹੀ ਕਹਿਣਾ ਪਏਗਾ ਕਿ ਪੇਪਰ ਕਲੀਅਰ ਨਹੀਂ ਹੋ ਰਿਹਾ। ਜੋ ਰੋਲ ਨੰਬਰ ਵਾਈਜ਼ ਲਿਸਟ ਹੈ ਨਾ ਬੱਚੇ, that is the list ਜਿੱਥੇ ਕਲੀਅਰਡ ਕੈਂਡੀਡੇਟਸ ਦਾ ਰੋਲ ਨੰਬਰ ਹੈ। ਕਿਉਂ ਫਤਿਹ ਸਰ?
ਜੀ, ਤੁਸੀਂ ਰੋਲ ਨੰਬਰ ਵਾਲੀ ਫਾਈਲ ਓਪਨ ਕਰਨੀ। ਦੇਖੋ, ਆਹ ਵਾਲੀ ਫਾਈਲ ਆ, ਇੱਥੇ ਸਰਚ ਦਾ ਇੱਕ ਆਪਸ਼ਨ ਆ, ਉੱਥੇ ਆਪਦਾ ਰੋਲ ਨੰਬਰ ਭਰੋ, ਕਲੀਅਰ ਹੋ ਜਾਊਗਾ। ਐਗਜ਼ਾਮਪਲ ਲਈ ਸਰ, ਇੱਕ ਅੱਧਾ ਰੋਲ ਨੰਬਰ ਭਰ ਕੇ ਦੇਖੀਏ ਆਪਾਂ, ਰਾਘਵ ਦਾ ਭਰ ਕੇ ਦੇਖੀਏ।
ਭਰ ਸਕਦੇ ਸਰ, ਇੱਕ ਮਿੰਟ ਮੈਂ ਦੇਖਦਾ ਕੀ ਹੈ ਰੋਲ ਨੰਬਰ ਜੀ।
ਚਲੋ ਭਰੋ ਜੀ ਇੱਕ ਵਾਰ, ਠੀਕ ਹੈ। ਹਾਂ, ਇੱਕ ਵਾਰ ਸਰ ਦੇ ਬ੍ਰਦਰ ਹੀ ਆ, ਆਪਾਂ ਉਹਨਾਂ ਦਾ ਇੱਕ ਵਾਰ ਰੋਲ ਨੰਬਰ ਭਰ ਕੇ ਦੇਖਦੇ ਹਾਂ।
ਹਾਂ
ਕਹਿੰਦੇ ਹੁੰਦੇ ਆ ਵੀ ਘਰ ਵਿੱਚ ਦੀ ਗੰਗਾ ਲੰਘ ਰਹੀ ਹੈ, ਹੈ ਨਾ?
ਸਰ, ਮੈਨੂੰ ਰੋਲ ਨੰਬਰ ਪਤਾ ਹੀ ਨਹੀਂ ਹੈ ਉਹਦਾ ਐਕਚੁਅਲੀ। ਚਲੋ ਆਪਾਂ ਇੱਕ ਹੋਰ ਦੇਖ ਲੈਂਦੇ ਹਾਂ, ਇੱਕ ਹੋਰ ਦੇਖ ਲੈਂਦੇ ਹਾਂ।
ਚਲੋ ਸਾਨੂੰ ਵੈਸੇ ਪਤਾ, ਠੀਕ ਹੈ। ਆਪਾਂ ਸਰ ਰੋਲ ਨੰਬਰ ਲੱਭੋ ਜੀ, ਆਪਾਂ ਦੱਸੀਏ ਫਿਰ ਬੱਚਿਆਂ ਨੂੰ।
ਲਓ ਜੀ ਲਓ, ਦੇਖੋ ਸਰ, ਰੋਲ ਨੰਬਰ ਟਾਈਪ ਕਰਿਓ, 168
ਹਾਂਜੀ ਬੱਚੇ, ਇਦਾਂ ਤੁਸੀਂ ਟਾਈਪ ਕਰਨਾ ਆ 168, ਤੁਸੀਂ ਆਪਦਾ ਭਰਨਾ ਬਟ 426, ਠੀਕ ਆ।
426। ਇਹ ਵੀ ਸਰ ਆਪਣੇ ਸਟੂਡੈਂਟ ਹੀ ਨੇ, ਆ ਦੇਖੋ ਇਹ ਸ਼ੋ ਕਰ ਰਹੇ ਨੇ।
ਆਹ ਦੇਖੋ ਜੀ, ਸੋ ਜਿਵੇਂ ਇਹ ਰੋਲ ਨੰਬਰ ਸਾਨੂੰ ਸ਼ੋਅ ਕਰ ਰਿਹਾ, it means ਥੋੜਾ ਜਿਹਾ ਯੈਲੋ ਜਿਹਾ ਆ ਗਿਆ ਆ, it means ਇਹ ਰੋਲ ਨੰਬਰ ਇਸ ਲਿਸਟ ਦੇ ਵਿੱਚ ਹੈਗਾ ਤੇ ਇਹਦਾ ਕਲੀਅਰ ਹੈ ਐਗਜ਼ਾਮ। ਇੱਥੇ ਜਿਹੜੀ ਰੋਲ ਨੰਬਰ ਵਾਲੀ ਫਾਈਲ ਹੈ, ਇਹਦੇ ਵਿੱਚ ਤੁਸੀਂ ਜਸਟ ਇੰਨਾ ਹੀ ਦੇਖਣਾ ਉਹਦਾ ਨਾਮ ਹੈਗਾ ਜਾਂ ਨਹੀਂ ਹੈਗਾ, ਠੀਕ ਹੈ।
ਜੀ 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 ਬਿਲਕੁਲ ਜੀ।
ਇਹਦੇ ਵਿੱਚ ਨਾਮ ਹੈਗਾ ਹੀ ਨਹੀਂ ਹੈਗਾ, ਇਹ ਚੈੱਕ ਕਰਨਾ ਆ। ਸੋ I hope ਤੁਹਾਨੂੰ ਇਸ ਤਰੀਕੇ ਨਾਲ ਪਤਾ ਲੱਗ ਗਿਆ ਹੋਊਗਾ ਵੀ ਕਿੱਦਾਂ ਰੋਲ ਨੰਬਰ ਸਰਚ ਕਰਨਾ। ਬਾਕੀ ਆਪਣਾ ਟੈਲੀਗ੍ਰਾਮ ਦਾ ਗਰੁੱਪ ਹੈ, ਨਾਮ ਕੀ ਸੀਗਾ?
Mains warrior sir, Punjab PCS mains warrior.
ਹਾਂ, ਅਸੀਂ ਦਿਖਾ ਦਿੰਦੇ ਅੱਗੇ। ਸੋ ਉਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਓ, ਉੱਥੇ ਆਪਾਂ ਫਾਈਲ ਪਾ ਦਿੰਨੇ ਆ ਤਾਂ ਕਿ ਤੁਸੀਂ ਆਪਣਾ ਰਿਜ਼ਲਟ ਚੈੱਕ ਕਰ ਸਕੋ।
ਹਾਂਜੀ ਸਰ, ਮੈਨੂੰ ਇੱਕ ਫੋਨ 'ਤੇ ਖੁਸ਼ਖਬਰੀ ਦਾ ਹੀ ਲੱਗ ਰਿਹਾ।
ਹਾਂਜੀ,
ਰਮਨ ਜੀ, ਤੁਸੀਂ ਲਾਈਵ ਹੋ ਜੀ, ਮੈਂ ਤੁਹਾਡਾ ਲਾਈਵ ਸੈਸ਼ਨ ਦੇ ਵਿੱਚ ਫੋਨ ਚੱਕਿਆ। ਹੈਲੋ, ਕੱਟਿਆ ਗਿਆ, ਚਲੋ ਕੋਈ ਗੱਲ ਨਹੀਂ।
ਕੱਟਿਆ ਗਿਆ ਜੀ। ਚਲੋ, ਸੋ ਬਾਈ ਦੋ ਫਾਈਲਾਂ ਨੇ, ਇੱਕ ਦੇ ਵਿੱਚ ਤੁਹਾਡਾ ਨਾਮ ਵਗੈਰਾ ਹੈਗਾ, ਇਹ ਜਸਟ ਉਹ ਕੈਂਡੀਡੇਟ ਜਿਨ੍ਹਾਂ ਨੇ ਐਗਜ਼ਾਮ ਦਿੱਤਾ ਆ, ਤੇ ਜਿਹੜੀ ਦੂਜੀ ਫਾਈਲ ਆ ਰੋਲ ਨੰਬਰ ਵਾਲੀ, ਇਹ ਉਹਨਾਂ ਦੀ ਆ ਜਿਨ੍ਹਾਂ ਦਾ ਐਗਜ਼ਾਮ ਕਲੀਅਰ ਹੋਇਆ। ਸੋ ਇਹ ਜ਼ਰੂਰ ਕਲੈਰਿਟੀ ਰੱਖਿਓ, ਜੇ ਤੁਹਾਡਾ ਰੋਲ ਨੰਬਰ ਜਾਂ ਨਾਮ ਇਸ ਲਿਸਟ ਦੇ ਵਿੱਚ ਆ ਰਿਹਾ, ਇਹਦਾ ਮਤਲਬ ਤੁਸੀਂ ਪੇਪਰ ਦਿੱਤਾ ਜਾਂ ਨਹੀਂ ਦਿੱਤਾ ਉਹ ਪਤਾ ਲੱਗੂਗਾ।
ਜੀ
ਜੇ ਤੁਹਾਡਾ ਰੋਲ ਨੰਬਰ ਸਿਰਫ ਰੋਲ ਨੰਬਰ ਵਾਲੀ ਫਾਈਲ ਦੇ ਵਿੱਚ ਆ ਰਿਹਾ ਆ, ਇਹਦਾ ਮਤਲਬ ਤੁਹਾਡਾ ਐਗਜ਼ਾਮ ਕਲੀਅਰ ਹੈ ਜੀ, ਠੀਕ ਹੈ। ਸੋ ਇੰਨਾ ਕੁ ਧਿਆਨ ਰੱਖਣਾ ਆ। ਇਹ ਦੋਨੋਂ ਫਾਈਲਸ ਅਸੀਂ ਤੁਹਾਨੂੰ ਜਿਹੜੀਆਂ ਹੈਗੀਆਂ ਉਹ ਪਾ ਦਿੰਨੇ ਆ ਆਪਣੇ ਗਰੁੱਪ ਦੇ ਵਿੱਚ।
ਹੈਲੋ,
ਤੇ ਇਹ ਕੱਟ ਆਫ the number ਦੱਸਿਆ ਗਿਆ। ਇੱਕ ਹੋਰ ਖਾਸ ਗੱਲ, ਜਿਹੜੇ ਤੁਸੀਂ ਪਹਿਲਾਂ ਨੰਬਰ ਚੈੱਕ ਕੀਤੇ ਸੀਗੇ ਨਾ, ਉਹਦੇ ਮੁਕਾਬਲੇ ਨੰਬਰ ਕਾਫੀ ਵੱਧ ਕੇ ਆਏ ਆ। ਜਿਵੇਂ ਕਿ GS ਦੀ ਗੱਲ ਕਰ ਲਈਏ, GS ਜਿਹੜਾ ਆਪਣਾ ਮੇਨ ਹੈਗਾ ਆ, ਉਹਦੇ ਵਿੱਚ ਸਾਡੇ 8 ਨੰਬਰ ਤੱਕ ਵੱਧ ਕੇ ਆਏ ਆ।
ਹਾਂਜੀ ਰਮਨ ਜੀ, ਗੁੱਡ ਨਿਊਜ਼। ਅਰੇ ਜੀ, ਬਹੁਤ ਵਧੀਆ।
ਮਤਲਬ ਜੋ ਤੁਸੀਂ ਪਹਿਲਾਂ ਪ੍ਰੈਡਿਕਟ ਕੀਤੇ ਸੀਗੇ, ਐਂ ਕਹ ਲਓ ਵੀ 4 ਕੁਐਸਚਨਾਂ ਦਾ ਗ੍ਰੇਸ ਮਾਰਕਸ ਮਿਲਿਆ ਸਾਨੂੰ, ਠੀਕ ਹੈ।
ਓਹੋ, ਅੱਛਾ, ਚਲੋ ਚਲੋ,
ਉਦੋਂ ਬਾਅਦ ਦੂਜੀ ਗੱਲ, ਜੇ ਆਪਾਂ ਸੀ ਸੈੱਟ ਦੀ ਗੱਲ ਲਈਏ, ਸੀ ਸੈੱਟ ਦੇ ਵਿੱਚ ਵੀ 4 ਕੁਐਸਚਨਸ ਦਾ ਹੀ ਸਾਨੂੰ ਗ੍ਰੇਸ ਮਾਰਕਸ ਮਿਲਿਆ, ਯਾਨੀ ਕਿ ਉਹ 'ਚ 10 ਨੰਬਰ ਵੱਧ ਕੇ ਆਏ ਆ।
ਨਹੀਂ ਕੋਈ ਗੱਲ ਨਹੀਂ, ਮੈਂ ਹੁਣੇ ਆਪਾਂ ਲਾਈਵ ਸੈਸ਼ਨ ਲੈ ਰਹੇ ਹਾਂ, ਮੈਂ ਤੇ ਫਤਿਹ ਸਰ, ਕੋਈ ਗੱਲ ਨਹੀਂ, ਤੁਹਾਨੂੰ ਲਾਊਡ ਸਪੀਕਰ ਤੇ ਲਾ ਦਿੰਦੇ ਹਾਂ, ਤੁਸੀਂ ਲਾਈਵ ਤੇ ਹੀ ਰਹੋ ਜੀ, ਠੀਕ ਹੈ?
ਸੋ ਜਿਹੜੇ ਬੱਚਿਆਂ ਦੇ ਲੱਗਦਾ ਨਾ ਵੀ ਸਾਡੇ ਪਹਿਲਾਂ 28 ਸਹੀ ਸੀਗੇ ਕੁਐਸਚਨ, ਸੀ ਸੈੱਟ ਦੇ ਵਿੱਚ 29 ਸਹੀ ਸੀਗੇ, ਉਹਨਾਂ ਦਾ ਸੀ ਸੈੱਟ ਕਲੀਅਰ ਮੰਨਿਆ ਆ, ਠੀਕ ਹੈ ਜੀ।
ਇੱਕ ਮਿੰਟ ਸਰ, ਆਹ ਸਟੂਡੈਂਟਸ ਗੱਲ ਕਰਨਾ ਚਾਹੁੰਦੇ ਨੇ। ਹਾਂ ਰਮਨ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਲਾਈਵ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਸਤਿ ਸ਼੍ਰੀ ਅਕਾਲ ਜੀ।
ਹੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੇਰੀ ਇਹ ਜਿਤਨੀ ਆ, ਮੈਂ ਸਰ ਕ੍ਰੈਡਿਟ ਤੁਹਾਨੂੰ ਦੇਣਾ ਚਾਹ ਰਹੀ ਹਾਂ। Thank you so much, sir. ਮਤਲਬ ਮੈਂ ਸਰ ਕੋਈ ਬੁੱਕ ਨਹੀਂ ਫੋਲੋ ਕੀਤੀ, ਮੈਂ ਜਸਟ ਤੁਹਾਡੇ ਨੋਟਸ ਹੀ ਫੋਲੋ ਕੀਤੇ ਨੇ ਸਰ। ਮੈਂ ਜਦੋਂ ਦੀ ਤੁਹਾਡੇ ਨਾਲ ਜੁੜੀ ਹਾਂ ਨਾ ਜੈਨ ਤੋਂ, ਸਰ ਮੈਨੂੰ 1 ਇਅਰ ਹੋ ਗਿਆ ਸਰ, ਮੈਂ ਕਦੇ ਤੁਹਾਡਾ ਕੋਈ ਵੀ ਚੀਜ਼ ਮਿਸ ਨਹੀਂ ਕੀਤੀ।
ਠੀਕ ਹੈ ਜੀ।
Sir, all credit goes to you, sir.
ਚਲੋ, ਵਾਹਿਗੁਰੂ ਦੀ ਕਿਰਪਾ ਜੀ, ਆਪਾਂ ਮਿਹਨਤ ਕੀਤੀ ਹੈ, ਠੀਕ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਬੱਚੇ, ਜਿਹੜੇ ਬੱਚੇ ਕਹਿ ਰਹੇ ਆ, ਰੋਹਿਤ ਜਿਵੇਂ ਹੋ ਗਿਆ, ਇੱਕ ਦੋ ਬੱਚੇ ਹੋਰ ਆ,
ਚਲੋ, thank you Raman ਜੀ, thank you so
Thank you, sir.
ਸ਼ੇਰੋ, ਅਸੀਂ ਨਾ ਤੁਹਾਨੂੰ ਟੈਲੀਗ੍ਰਾਮ ਚੈਨਲ ਦੱਸਣ ਲੱਗੇ ਆ।
much ਜੀ, thank you. Mains ਦੀ ਤਿਆਰੀ ਕਰਦੇ ਹਾਂ।
ਦੂਜੇ ਨੰਬਰ ਦੇ ਉੱਤੇ ਜਿਹੜਾ ਆਪਣਾ ਸੈਸ਼ਨ ਆ, ਇਹਦੇ ਕਮੈਂਟ ਬਾਕਸ ਵਿੱਚ ਆਪਣਾ ਰੋਲ ਨੰਬਰ ਪਾ ਦਿਓ, ਜੇ ਕਿਸੇ ਨੂੰ ਵੀ ਕੋਈ ਡਾਊਟ ਹੈ ਤਾਂ। ਮੰਨ ਲਓ ਬੱਚਾ ਕਹਿੰਦਾ ਜੀ ਮੈਨੂੰ ਤਾਂ ਪਤਾ ਨਹੀਂ ਲੱਗ ਰਿਹਾ ਕਿੱਦਾਂ ਚੈੱਕ ਹੋਣਾ ਰੋਲ ਨੰਬਰ, ਜਿਹਨੂੰ ਵੀ ਡਾਊਟ ਹੈਗਾ ਆ, ਪਲੀਜ਼ ਤੁਸੀਂ ਸਾਡੇ ਇਸ ਆਪਣਾ ਜਿਹੜਾ ਇਵੈਂਟ ਜਦੋਂ ਖਤਮ ਹੋਊਗਾ, ਜਿਵੇਂ ਇੱਕ ਦੋ ਬੱਚੇ ਲਿਖ ਲਿਆ ਸੀ, ਸਾਰਿਆਂ ਦਾ ਰਿਜ਼ਲਟ ਚੈੱਕ ਕਰਕੇ ਪਾ ਦਾਂਗੇ ਜੀ। ਤੇ ਮੈਂ ਟੈਲੀਗ੍ਰਾਮ ਚੈਨਲ ਦੱਸ ਕੇ ਜਾਊਂਗਾ, ਸਭ ਦਾ ਕਲੀਅਰ ਹੋਊਗਾ, ਟੈਨਸ਼ਨ ਨਾ ਲਓ, ਠੀਕ ਹੈ।
ਕਿੰਨਾ ਸੋਹਣਾ ਕਮੈਂਟ ਹੈ ਸਰ ਬੱਚੇ ਦਾ, ਪੜ੍ਹੋ। ਹਰਦੀਪ ਕਹਿ ਰਿਹਾ, ਸਰ ਮੇਰੇ 4 ਮਾਰਕਸ ਕੱਟ ਆਫ ਤੋਂ ਅਬਵ ਆਏ ਨੇ ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜੇ ਮੈਂ ਫਤਿਹ ਸਰ ਦੀ ਪੰਜਾਬ ਜੀਕੇ ਦੀ ਵੀਡੀਓਜ਼ ਨਾ ਵੇਖੀ ਹੁੰਦੀ, ਮੇਰਾ ਨਹੀਂ ਹੁੰਦਾ।
ਹੂੰ ਹੂੰ ਚਲੋ, ਬਹੁਤ ਵਧੀਆ, ਤੁਸੀਂ ਮਿਹਨਤ ਕੀਤੀ ਹੈ ਬਾਈ।
ਕਿਆ ਬਾਤ ਹੈ ਸਰ, ਕਿਆ ਬਾਤ ਹੈ, ਬਹੁਤ ਵਧੀਆ ਹਰਦੀਪ, ਕੰਗ੍ਰੈਚੁਲੇਸ਼ਨਸ ਯਾਰ, ਕੰਗ੍ਰੈਚੁਲੇਸ਼ਨਸ। ਗੱਲ ਇਹੀ ਹੁੰਦੀ ਹੈ ਨਾ, ਕੱਟ ਆਫ ਕਲੀਅਰ ਕਰਨੀ ਸੀ, ਹੁਣ ਚਾਹੇ 4 ਤੋਂ ਹੋਵੇ, ਚਾਹੇ 5 ਤੋਂ ਹੋਵੇ, ਚਾਹੇ 6 ਤੋਂ ਹੋਵੇ, ਠੀਕ ਹੈ।
ਸਾਇਲੈਂਟ ਹੀ ਲਾ ਦੋ ਹੁਣ।
ਹਾਂ, ਸਾਇਲੈਂਟ ਹੀ ਲਾ ਦਿੰਦੇ ਹਾਂ ਜੀ।
ਚਲੋ ਜੀ, ਸੋ ਇਹ ਵਾਲੀ ਗੱਲ ਹੈ ਜੀ, ਕਲੀਅਰ ਹੋ ਗਿਆ ਹੋਊਗਾ। ਹੁਣ ਜਿਹੜੇ ਬੱਚੇ ਨੂੰ ਹਜੇ ਵੀ ਡਾਊਟ ਹੈ ਰੋਲ ਨੰਬਰ ਕਲੀਅਰ ਹੋਇਆ ਨਹੀਂ ਹੋਇਆ, ਦੁਬਾਰਾ ਦੱਸ ਰਿਹਾ ਮੈਂ ਇੱਕ ਵਾਰ। ਸਾਡਾ ਟੈਲੀਗ੍ਰਾਮ ਦਾ ਚੈਨਲ ਬਾਈ ਆ ਦੇਖੋ ਜੀ, ਸਭ ਤੋਂ ਪਹਿਲੇ ਨੰਬਰ ਉੱਤੇ ਇਸ ਚੈਨਲ ਨੂੰ ਜੁਆਇਨ ਕਰ ਲਓ।
ਜੀ।
ਇਹਦਾ ਨਾਮ ਕੀ ਹੈ?
ਹੂੰ
ਕਹਿੰਦੇ ਜੀ ਪੰਜਾਬ PCS mains warrior 2025-26, ਇਹ ਆਪਣੇ ਟੈਲੀਗ੍ਰਾਮ ਚੈਨਲ ਦਾ ਨਾਮ ਹੈ। ਇਹਦੇ ਉੱਤੇ ਰਿਜ਼ਲਟ ਅਸੀਂ ਪਾ ਦਾਂਗੇ।
ਹੂੰ
ਰਿਜ਼ਲਟ ਚੈੱਕ ਕਿੱਦਾਂ ਕਰਨਾ? ਤੁਸੀਂ ਆਪਣੀ ਫਾਈਲ ਡਾਊਨਲੋਡ ਕਰੋ ਆਪਦੇ ਫੋਨ ਦੇ ਵਿੱਚ। ਜਿਵੇਂ ਤੁਸੀਂ ਫਾਈਲ ਡਾਊਨਲੋਡ ਕਰੋਗੇ ਤਾਂ ਓਪਨ ਹੋ ਜੂਗੀ। ਓਪਨ ਕਰਨ ਤੋਂ ਬਾਅਦ ਤੁਸੀਂ ਆਪਦਾ ਰੋਲ ਨੰਬਰ ਸਰਚ ਬਾਰ 'ਚ ਜਾਣਾ ਹੈ, ਉੱਥੇ ਆਪਦਾ ਰੋਲ ਨੰਬਰ ਪਾਉਣਾ ਆ। ਜਿਹੜਾ ਤੁਹਾਡਾ ਰੋਲ ਨੰਬਰ ਹੋਊਗਾ, ਉਹ ਰਿਜ਼ਲਟ ਇੱਥੇ ਤੁਹਾਡਾ ਆ ਜਾਊਗਾ। ਤੁਹਾਡਾ ਰੋਲ ਨੰਬਰ ਯੈਲੋ ਹੋ ਜਾਊਗਾ, it means ਤੁਹਾਡਾ ਕਲੀਅਰ ਹੈ।
ਬਿਲਕੁਲ।
ਜਿਹੜੀ ਦੂਜੀ ਫਾਈਲ ਆ, ਜਿਹਦੇ ਵਿੱਚ ਤੁਹਾਡਾ ਨਾਮ ਵਗੈਰਾ ਹੈਗਾ, ਫਾਦਰਸ ਨੇਮ ਹੈਗਾ, ਇਹਦੇ ਵਿੱਚ ਨਾਮ ਆਉਣਾ ਵੱਡੀ ਗੱਲ ਨਹੀਂ, ਕਿਉਂਕਿ ਇਹ ਸਾਰਿਆਂ ਦਾ ਆ, ਜਿਨ੍ਹਾਂ ਨੇ ਪੇਪਰ ਦਿੱਤੇ ਉਹਨਾਂ ਦੀ ਫਾਈਲ ਹੈ।
ਹੂੰ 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 ਤੁਹਾਡੇ ਸਾਰਿਆਂ ਦੇ ਮਾਰਕਸ ਹੈ
ਇਹਦੇ ਵਿੱਚ ਦੱਸਿਆ ਗਿਆ ਆ ਵੀ ਕਿਹੜਾ ਐਬਸੈਂਟ ਸੀਗਾ, ਕਿਹੜਾ ਪ੍ਰੈਜ਼ੈਂਟ ਸੀਗਾ। ਇਹ ਇੱਕ ਕਿਸਮ ਦੀ ਅਟੈਂਡੈਂਸ ਸ਼ੀਟ ਆ ਇਹ।
ਜੀ।
ਇਹਨੂੰ ਐ ਕਹ ਲਓ, it is a attendance sheet and ਤੁਹਾਡੇ ਨੰਬਰ ਕਿੰਨੇ ਆ। ਹੁਣ ਜੇ ਕਿਸੇ ਬੱਚੇ ਨੂੰ ਡਾਊਟ ਲੱਗਦਾ ਕਿ ਸਰ ਮੈਂ ਤਾਂ ਜੀ ਇੱਥੇ ਜਾ ਕੇ ਸਰਚ ਕੀਤਾ, ਮੇਰਾ ਰੋਲ ਨੰਬਰ ਆਇਆ ਨਹੀਂ, ਮੇਰੇ ਤਾਂ ਇੰਨੇ ਨੰਬਰ ਬਣਦੇ ਸੀਗੇ, ਤੁਸੀਂ ਆਪਣੇ ਕ੍ਰੋਸ ਚੈੱਕ ਕਰ ਸਕਦੇ ਹੋ ਨੰਬਰ ਇਸ ਫਾਈਲ ਦੇ ਵਿੱਚ ਜਾ ਕੇ, ਜਿਹਦੇ ਵਿੱਚ ਨਾਮ ਹੈਗਾ, ਉੱਥੇ ਆਪਦਾ ਰੋਲ ਨੰਬਰ ਭਰੋ, ਤੁਹਾਡਾ ਨਾਮ ਤੇ ਰੋਲ ਨੰਬਰ ਆ ਜਾਊਗਾ। ਉਹ 'ਚ ਚੈੱਕ ਕਰੋ ਵੀ ਤੁਹਾਡੇ ਨੰਬਰ ਕਿੰਨੇ ਆ।
ਜੇ ਤੁਹਾਡੇ ਨੰਬਰ ਐਂਡ ਤੁਹਾਡੀ ਕੈਟਾਗਰੀ ਤੁਹਾਨੂੰ ਪਤਾ ਲੱਗ ਗਈ, ਉਸ ਤੋਂ ਬਾਅਦ ਦੁਬਾਰਾ ਇਸ ਫਾਈਲ 'ਚ ਆਓ, ਇੱਥੇ ਕੱਟ ਆਫ ਦੱਸੀ ਗਈ ਆ, ਦੇਖੋ ਵੀ ਕਿਹੜੀ ਕੈਟਾਗਰੀ ਦੀ ਕਿੰਨੀ ਕੱਟ ਆਫ ਗਈ ਹੈ। ਸੋ ਇਹਦੇ ਨਾਲ ਮਿਲਾਪ ਕਰ ਲਓ। I hope ਸਾਰੇ ਡਾਊਟ ਕਲੀਅਰ ਹੋ ਜਾਣਗੇ।
ਬਿਲਕੁਲ ਸਰ, ਇੱਕ ਨਾ ਮਤਲਬ I would really recommend and I will really commend PPSC। ਚਾਹੇ 1:30 ਵਜੇ ਰਿਜ਼ਲਟ ਦਿੱਤਾ ਹੈ, ਮੈਂ ਕਹਿੰਦਾ UPSC ਦੀ ਵੀ ਸਰ ਇੰਨੀ ਜ਼ਿਆਦਾ ਕੈਪੇਬਿਲਿਟੀ ਨਹੀਂ ਹੈ ਕਿ ਕੱਟ ਆਫ ਤੁਹਾਨੂੰ ਪ੍ਰੀ ਦੇ ਨਾਲ ਦੇ ਦੇ ਬੱਚੇ।
ਹੂੰ ਹੂੰ ਹੂੰ
ਤੁਸੀਂ ਸੋਚੋ, ਤੁਹਾਡੇ ਮਾਰਕਸ ਦੀ ਸ਼ੀਟ ਵੀ ਨਾਲ ਆ ਰਹੀ ਹੈ, ਤੁਹਾਡੇ ਮਾਰਕਸ ਦੀ ਸ਼ੀਟ, ਤੁਹਾਡੀ cut off, name wise list, roll number list, everything they have done. So ਬਾਈ, PPSC ਨੂੰ ਗਾਲਾਂ ਨਾ ਕੱਢਿਆ ਕਰੋ, ਉਲਟਾ PPSC ਨੂੰ ਇਸ ਟਾਈਮ thank you ਲਿਖੋ ਕਮੈਂਟਾਂ ਦੇ ਵਿੱਚ, because they have really done a tremendous job.
ਹੂੰ ਹੂੰ ਚਲੋ ਜੀ, ਸੋ ਇਹ ਹੋ ਗਿਆ। ਹੁਣ ਉਦੋਂ ਬਾਅਦ ਕੀ ਕਰਨਾ? ਜਿਹੜੇ ਬੱਚਿਆਂ ਨੂੰ ਹੁਣ ਮੇਨਸ ਦਾ ਕਲੀਅਰ ਕਰਨਾ, ਦੇਖੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਨਾਟ ਵੀ ਅਸੀਂ ਹੁਣ ਮੇਨਸ ਦੀ ਤਿਆਰੀ ਕਰਨੀ ਹੈ, ਸਾਡਾ ਮਕਸਦ ਹੈ ਮੇਨਸ ਨੂੰ ਕਲੀਅਰ ਕਰਨਾ। ਕਿਹੜਾ ਕਿਹੜਾ ਗੱਲ ਮੰਨਦਾ, ਕਿਉਂਕਿ ਸ਼ਾਇਦ ਅਸੀਂ ਐਗਜ਼ਾਮ ਪ੍ਰੀ ਦਾ ਪੇਪਰ ਦੇਣ ਲਈ ਜਾਂ ਪ੍ਰੀ ਦਾ ਐਗਜ਼ਾਮ ਕਲੀਅਰ ਕਰਨ ਲਈ ਨਹੀਂ ਸੀ ਦਿੱਤਾ। ਸਾਡਾ ਟਾਰਗੇਟ ਸੀਗਾ ਇੱਕ ਵਧੀਆ ਰੈਂਕ ਲੈ ਕੇ ਆਉਣਾ। ਹੁਣ ਉਹਦੇ ਲਈ ਮੇਨਸ ਵੀ ਕਲੀਅਰ ਕਰਨਾ ਪੈਣਾ ਤੇ ਉਹਦੇ ਲਈ ਇੰਟਰਵਿਊ ਵੀ ਪਾਸ ਕਰਨੀ ਪੈਣੀ ਹੈ।
ਜੀ
ਹੁਣ ਮੇਨਸ ਕਲੀਅਰ ਕਰਨ ਦੇ ਲਈ ਮੇਨਸ ਦੀ ਤਿਆਰੀ ਵੀ ਕਰਨੀ ਪੈਣੀ ਆ। ਬਹੁਤ ਸਾਰੇ ਬੱਚੇ ਸਰ ਕੀ ਕਰਦੇ ਆ ਵੀ ਕੱਲੀਆਂ ਕਲਾਸਾਂ ਲਾਉਂਦੇ ਆ, ਬਹੁਤ ਸਾਰੇ ਬੱਚੇ ਕੱਲੀ ਟੈਸਟ ਸੀਰੀਜ਼ ਜੁਆਇਨ ਕਰਦੇ ਆ, ਬਹੁਤ ਸਾਰੇ ਬੱਚੇ ਹੁੰਦੇ ਜਿਹੜੇ UPSC ਦੀ ਤਿਆਰੀ ਕਰਦੇ, ਜਿਹਨਾਂ ਨੂੰ ਲੱਗਦਾ ਵੀ ਸਾਡੀ ਤਾਂ ਜੀ ਕੱਲਾ ਪੰਜਾਬੀ ਵੀਕ ਆ, ਸਾਡਾ ਤਾਂ ਕੱਲਾ ਐਸੇ ਵੀਕ ਆ ਜਾਂ ਫਿਰ ਸਟੈਟਸ ਵੀਕ ਆ।
ਜੀ ਸਰ, ਟੈਸਟ ਸੀਰੀਜ਼ ਜੁਆਇਨ ਕਰਦੇ ਆ। ਬਿਲਕੁਲ ਸਰ।
ਬਾਈ ਜਿੱਥੇ ਵੀ ਤੁਹਾਨੂੰ ਵੀਕਨੈਸ ਲੱਗਦੀ ਆ, ਹੈ ਨਾ, ਜੇ ਲੱਗਦਾ ਆ ਵੀ ਮੇਰਾ ਇੱਕ ਸਬਜੈਕਟ ਵੀਕ ਆ, ਉਹਦੀ ਤਿਆਰੀ ਜ਼ਰੂਰ ਕਰਿਓ, ਜਿੱਥੋਂ ਮਰਜ਼ੀ ਕਰੋ, ਕੋਈ ਫਰਕ ਨਹੀਂ ਪੈਂਦਾ।
ਜੀ।
ਅਸੀਂ ਨਹੀਂ ਕਹਿੰਦੇ ਵੀ ਸਾਡੇ ਕੋਲ ਕਰੋ ਜਾਂ ਕਿਤੇ ਕਰੋ, ਲੇਕਿਨ ਤਿਆਰੀ ਜ਼ਰੂਰ ਕਰੋ, ਕਿਉਂਕਿ ਜੇ ਇੱਥੋਂ ਤੱਕ ਅਸੀਂ ਆਏ ਆ, ਹੁਣ ਦਿੱਲੀ ਦੂਰ ਨਹੀਂ ਹੈਗੀ, ਹੁਣ ਅਸੀਂ ਅੱਗੇ ਤੱਕ ਜਾਣਾ ਆ। ਹੁਣ ਸਾਡਾ ਟਾਰਗੇਟ ਸਰਕਾਰੀ ਕੁਰਸੀ ਹੈ ਜੀ, ਹੁਣ ਅਣਗਹਿਲੀ ਬਿਲਕੁਲ ਵੀ ਨਹੀਂ ਕਰਨੀ, ਪਹਿਲਾਂ ਹੋ ਸਕਦਾ ਕਰ ਲਈ ਹੋਵੇ।
ਬਿਲਕੁਲ ਨਹੀਂ ਕਰਦਾ ਜੀ।
ਸੋ ਕੋਈ ਵੀ ਬੈਚ ਜੁਆਇਨ ਕਰਨਾ ਹੋਵੇ, ਚਾਹੇ ਆਨਲਾਈਨ ਬੈਚ ਆ, ਤੇ ਵਧਾਈ ਵਾਲੀ ਗੱਲ ਹੈ ਕਿ ਆਪਣਾ ਆਫਲਾਈਨ ਬੈਚ ਵੀ ਆ ਗਿਆ। ਕਿਉਂ ਸਰ?
ਬਿਲਕੁਲ ਜੀ, ਬਿਲਕੁਲ। ਮੈਨੂੰ ਲੱਗਦਾ ਸਰ ਪਹਿਲੀ ਵਾਰ ਆਪਾਂ ਇਸ ਖੁਸ਼ੀ ਦੇ ਮੌਕੇ ਤੇ ਅਨਾਉਂਸ ਕਰ ਰਹੇ ਹਾਂ, ਸਾਨੂੰ ਵੀ ਨਹੀਂ ਪਤਾ ਸੀ ਅੱਜ ਆਪਾਂ ਅਨਾਉਂਸ ਕਰਾਂਗੇ, but this is a very good news.
ਹਾਂ ਜੀ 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 ਜੀ
And sir, ਮਤਲਬ ਇਹ ਸਾਡੇ ਵਾਸਤੇ ਵੀ ਬਹੁਤ ਇਮੋਸ਼ਨਲ ਮੋਮੈਂਟ ਹੈ, ਜਿਵੇਂ ਬੱਚਿਆਂ ਨੂੰ ਫੋਨ ਕਰਕੇ ਸਰ ਬੱਚੇ ਸਾਨੂੰ ਕਹਿ ਰਹੇ ਸੀਗੇ ਕਿ ਬਈ ਸਰ ਕਲੀਅਰ ਹੋ ਗਿਆ। ਅੱਜ ਇਹ ਜਿਹੜੀ ਚੀਜ਼ ਹੈ ਨਾ ਸਰ, ਇਹ ਸਾਡੇ ਲਈ ਬਹੁਤ ਇਮੋਸ਼ਨਲ ਮੋਮੈਂਟ ਹੈ ਕਿ ਅਸੀਂ ਇੱਕ ਉਹ ਚੀਜ਼ ਕਰਨ ਲੱਗੇ ਹਾਂ, ਉਸ ਜਗ੍ਹਾ ਤੇ ਬੈਠਣ ਲੱਗੇ ਹਾਂ ਨਾ, ਜਿੰਨੇ ਆਉਣ ਵਾਲੇ ਟਾਈਮ 'ਚ ਸਰ ਕੀ ਆਪਾਂ ਕਿਹਾ ਸੀ, ਇੱਥੋਂ ਅਫਸਰ ਬਣਦੇ ਨੇ
ਇੱਥੋਂ ਸਾਡਾ ਟੈਗ ਲਾਈਨ ਵੀ ਇੱਥੋਂ ਅਫਸਰ ਬਣਦੇ ਆ, ਠੀਕ ਹੈ।
ਜੀ।
ਸੋ ਸਾਡਾ ਟਾਰਗੇਟ ਹੈ, ਅਸੀਂ ਉਸ ਟਾਰਗੇਟ ਨੂੰ ਪੂਰਾ ਜ਼ਰੂਰ ਕਰਾਂਗੇ ਐਂਡ ਤੁਸੀਂ ਸਾਡਾ ਸਾਥ ਜ਼ਰੂਰ ਦੇਣਾ। ਸੋ ਹੁਣ ਮੇਨਸ ਦੀ ਤਿਆਰੀ ਦੇ ਲਈ ਮੈਂ ਦੱਸ ਚੁੱਕਾ ਹਾਂ, ਤੁਸੀਂ ਚਾਹੇ ਕੋਈ ਸਿੰਗਲ ਸਬਜੈਕਟ ਤਿਆਰ ਕਰਨਾ ਹੈ, ਚਾਹੇ ਤੁਸੀਂ ਪੂਰਾ ਬੈਚ ਤਿਆਰ ਕਰਨਾ ਹੈ, ਚਾਹੇ ਤੁਸੀਂ ਇਕੱਲੀ ਟੈਸਟ ਸੀਰੀਜ਼ ਜੁਆਇਨ ਕਰਨੀ ਹੈ, ਕੁਝ ਵੀ ਤਿਆਰ ਕਰਨਾ ਹੈ, ਉਹਦੇ ਲਈ ਤੁਹਾਨੂੰ ਦੱਸਣ ਲੱਗਾ ਹੈ। ਸਾਡੇ ਕੋਲੇ ਦੋ ਤਰੀਕੇ ਦੇ ਬੈਚ ਨੇ, ਇੱਕ ਤਾਂ ਆਨਲਾਈਨ, ਇੱਕ ਆਫਲਾਈਨ।
ਜੀ।
ਜੇ ਤੁਸੀਂ ਆਨਲਾਈਨ ਬੈਚ ਜੁਆਇਨ ਕਰਨੇ ਆ ਤਾਂ ਤੁਹਾਡੇ ਲਈ ਬਾਈ ਇਹ ਦੇਖੋ ਆ ਜੀ ਆਨਲਾਈਨ ਬੈਚ ਆ, ਇਹ ਨੰਬਰ ਹੈ, ਇਹ ਫੀਸ ਹੈ ਤੁਹਾਡੇ ਆਨਲਾਈਨ ਬੈਚ ਦੀ, ਤੁਸੀਂ ਇਹਨੂੰ ਜੁਆਇਨ ਕਰ ਸਕਦੇ ਹੋ। ਇੱਕ ਗੱਲ ਇੱਥੇ ਮੈਂ ਤੁਹਾਨੂੰ ਐਡ ਕਰ ਦੇਣੀ ਚਾਹੁੰਦਾ ਆ, ਜਿਹੜੇ ਬੱਚੇ ਨੇ ਆਨਲਾਈਨ ਬੈਚ ਜੁਆਇਨ ਕਰ ਲਿਆ ਜਾਂ ਆਫਲਾਈਨ ਬੈਚ ਜੁਆਇਨ ਕਰ ਲਿਆ, ਦੋਨਾਂ ਦਾ ਨੰਬਰ ਤੇ ਫੀਸ ਅੱਡ ਅੱਡ ਹੈ, ਕਿਉਂਕਿ ਆਫਲਾਈਨ ਦੇ ਵਿੱਚ ਤੁਸੀਂ ਸਾਡੇ ਕੋਲ ਬੈਠ ਕੇ ਪੜ੍ਹੋਗੇ।
ਇਦੋਂ ਬਿਨਾ ਹੋਰ ਕੋਈ ਵੀ ਟੈਸਟ ਸੀਰੀਜ਼ ਸਾਡੇ ਵੱਲੋਂ ਤੁਹਾਨੂੰ ਰეკਮੈਂਡ ਨਹੀਂ ਕੀਤੀ ਜਾਊਗੀ। ਸਾਰੀਆਂ ਟੈਸਟ ਸੀਰੀਜ਼, ਸਾਰੇ ਸਬਜੈਕਟ, ਸਾਰੇ ਲੈਂਗੁਏਜ ਪੇਪਰ, ਸਭ ਕੁਝ ਇਹਨਾਂ ਬੈਚਸ ਦੇ ਵਿੱਚ ਇਨਕਲੂਡ ਹੈ। ਜੇ ਮੈਂ 27,000 ਫੀਸ ਦੱਸ ਰਿਹਾ ਆਫਲਾਈਨ ਬੈਚ the, it means ਇਹਦੇ ਵਿੱਚ ਟੈਸਟ ਸੀਰੀਜ਼ ਵੀ ਇਨਕਲੂਡ ਹੈ। ਇਹਦੇ ਵਿੱਚ ਸਾਰੇ ਲੈਂਗੁਏਜ ਪੇਪਰ ਵੀ ਇਨਕਲੂਡ ਹੈ, ਇਹਦੇ ਵਿੱਚ ਸਟੈਟਸ ਵੀ ਇਨਕਲੂਡ ਹੈ, ਸਭ ਕੁਝ ਇਨਕਲੂਡ ਹੈ। ਇਹਦੀ ਜੇ ਮੈਂ ਗੱਲ ਕਰਾਂ ਆਨਲਾਈਨ ਬੈਚ ਦੀ, ਜਿਹਦੀ ਫੀਸ 17,600 ਆ, ਇਹਦੇ ਵਿੱਚ ਵੀ ਟੈਸਟ ਸੀਰੀਜ਼ ਇਨਕਲੂਡ ਹੈ, ਲੇਕਿਨ ਆਨਲਾਈਨ ਹੋਊਗੀ। ਇਹਦੇ ਵਿੱਚ ਤੁਸੀਂ ਆਫਲਾਈਨ ਕਰ ਸਕਦੇ ਹੋ, ਠੀਕ ਹੈ ਜੀ। ਸੋ ਇਹਦੇ ਵਿੱਚ ਸਾਡੇ ਕੋਲੇ ਸਾਰੇ ਸਬਜੈਕਟ ਹੋਣਗੇ, ਲੈਂਗੁਏਜ ਪੇਪਰ ਹੋਣਗੇ, ਮਤਲਬ ਸਭ ਕੁਝ ਕਲੀਅਰ ਹੈ ਬੈਚ ਦੇ ਵਿੱਚ, ਸਭ ਕੁਝ ਕਵਰ ਹੈ ਬੈਚ ਦੇ ਵਿੱਚ। ਇਹ ਨਹੀਂ ਹੈਗਾ ਵੀ ਇਕੱਲਾ ਬੈਚ ਹੈ ਤੇ ਟੈਸਟ ਸੀਰੀਜ਼ ਬਾਅਦ ਚ ਅਸੀਂ ਜੁਆਇਨ ਕਰਾਂਗੇ। ਇਹਦੇ ਵਿੱਚ ਆਲ ਇਨਕਲੂਡ ਚੀਜ਼ਾਂ ਨੇ, ਮਤਲਬ ਤੁਹਾਨੂੰ ਦੁਬਾਰਾ ਤੋਂ ਦਿੱਕਤ ਨਹੀਂ ਕਰਨੀ ਪਊ। ਆਫਲਾਈਨ ਸੈਂਟਰ ਆਪਣਾ ਚੰਡੀਗੜ੍ਹ ਆ ਬਾਈ, ਇਹ ਤਾਂ ਆਪਾਂ ਦੱਸਿਆ ਹੀ ਨਹੀਂ।
<laughs> ਸਰ, ਉਹ ਡਾਇਲੌਗ ਯਾਦ ਆ ਗਿਆ, ਚਾਅ ਚਾਅ ਚ ਬੁਲਟ ਹੀ ਲਾਏ।
ਸੋ ਚਾਅ ਚਾਅ 'ਚ ਅਸੀਂ ਐਡਰੈਸ ਦੱਸਿਆ ਨਹੀਂ ਤੁਹਾਨੂੰ, ਇਹਨਾਂ ਖੁਸ਼ੀ ਆ। ਸੋ ਬਾਈ, ਆਫਲਾਈਨ ਜਿਹੜਾ ਆਪਣਾ ਸੈਂਟਰ ਹੈਗਾ, that is in Chandigarh. ਆਪਾਂ ਹੁਣੇ ਹੁਣੇ ਓਪਨ ਕੀਤਾ ਆ ਐਂਡ 25 ਸੈਕਟਰ ਦੇ ਵਿੱਚ ਹੈ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸਾਡੇ ਕੋਲੋਂ ਜਾਣਕਾਰੀ ਲੈ ਸਕਦੇ ਹੋ। ਤੇ ਦੂਜੀ ਗੱਲ, ਐਡਮਿਸ਼ਨ ਦੇ ਰਿਗਾਰਡਿੰਗ ਕੋਈ ਡਾਊਟ ਹੋਵੇ, ਕੋਈ ਵੈਸੇ ਗੱਲਬਾਤ ਕਰਨੀ ਹੋਵੇ, ਆ ਟੈਲੀਗ੍ਰਾਮ ਚੈਨਲ ਤੁਹਾਨੂੰ ਮੈਂ ਜਿਹੜਾ ਅੱਗੇ ਵੀ ਦੱਸਿਆ, ਇਹਨੂੰ ਜੁਆਇਨ ਕਰ ਲਿਓ। ਇਹਦੇ ਵਿੱਚ ਆਪਾਂ ਨੰਬਰ ਵੀ ਪਾ ਦਾਂਗੇ, ਇਹਦੇ ਵਿੱਚ ਆਪਾਂ ਨੰਬਰ ਵੀ ਪਾ ਦਾਂਗੇ ਆਫਲਾਈਨ ਆਨਲਾਈਨ ਦੋਨੋਂ ਬੈਚਸ ਦਾ। ਹੁਣ ਢਿੱਲ ਨਹੀਂ ਕਰਨੀ ਬਾਈ, ਆਪਦੀ ਤਿਆਰੀ ਉੱਤੇ ਜ਼ੋਰ ਦਿਓ, ਸੋ that ਕਿ ਹੁਣ ਸਰਕਾਰੀ ਕੁਰਸੀ ਉੱਤੇ ਅੱਖ ਰੱਖ ਲਓ ਬਸ। ਸਰ, ਕੁਝ ਕਹਿਣਾ ਚਾਹੋਗੇ ਜੀ?
ਸਰ, ਮੈਂ ਤੇ ਮਤਲਬ ਬਹੁਤ ਇਸ ਟਾਈਮ ਇਮੋਸ਼ਨਲ ਫੀਲ ਕਰ ਰਿਹਾ ਪਹਿਲੀ ਗੱਲ, ਕਿਉਂਕਿ ਅਸੀਂ ਨਹੀਂ ਸੋਚਿਆ ਸੀ ਕਿ ਅੱਜ ਆਫਲਾਈਨ ਦੀ ਅਨਾਉਂਸਮੈਂਟ ਕਰਾਂਗੇ। ਅਸੀਂ ਬਹੁਤ ਕੁਝ ਸੋਚ ਕੇ ਰੱਖਿਆ ਸੀਗਾ।
ਈਵਨ ਅਸੀਂ ਹਜੇ ਤੱਕ ਨਾ ਇਹਦਾ ਉਹ ਨਹੀਂ ਕੀਤਾ, ਕੀ ਕਹਿੰਦੇ ਨੇ, ਹਾਂ, ਫੀਤਾ ਵੀ ਨਹੀਂ ਕੱਟਿਆ ਹੈਗਾ।
ਫੀਤਾ ਨਹੀਂ ਕੱਟਿਆ। ਠੀਕ ਹੈ, ਬਹੁਤ ਕੁਝ ਸੋਚ ਕੇ ਰੱਖਿਆ ਸੀ ਬੱਚੇ, ਪਰ ਰੱਬ ਦੀ ਮਿਹਰ ਹੈ, ਤੁਹਾਡੇ ਵਰਗੇ ਜਿਹੜੇ ਐਕਚੁਅਲੀ ਸਟੂਡੈਂਟਸ ਨੇ, ਜਦੋਂ ਸਾਨੂੰ ਇੰਨਾ ਕ੍ਰੈਡਿਟ ਦਿੰਦੇ ਨੇ, ਚਾਹੇ ਕਮੈਂਟਸ ਦੇ ਵਿੱਚ ਚਾਹੇ ਫੋਨ ਦੇ ਵਿੱਚ, ਮਤਲਬ ਕਈ ਵਾਰ ਉਹ ਚੀਜ਼ ਨਾ ਐਬਜ਼ੌਰਬ ਕਰਨੀ ਬੜੀ ਸਾਡੇ ਲਈ ਔਖੀ ਹੋ ਜਾਂਦੀ ਹੈ। ਇਸੀ ਕਰਕੇ ਬੱਚੇ, ਜੋ ਟੈਕਨੀਕ ਅਸੀਂ ਪ੍ਰੀ ਵਿੱਚ ਅਪਣਾਈ, ਜਿਹਦੇ ਕਰਕੇ ਉਹ ਰਿਜ਼ਲਟ ਆ ਰਿਹਾ ਨਾ, ਉਸ ਤੋਂ ਡਬਲ ਟੈਕਨੀਕ, ਉਸ ਤੋਂ ਹੋਰ ਵਧੀਆ ਟੈਕਨੀਕ ਆਪਾਂ ਮੇਨਸ ਲਈ ਲੈ ਕੇ ਆਏ ਹਾਂ। ਸਾਡੇ ਸਾਰੇ ਜਿੰਨੇ ਵੀ ਨੋਟਸ ਨੇ, ਕੁਐਸਚਨ ਆਨਸਰ ਫਾਰਮ ਵਿੱਚ ਨੇ ਬੱਚੇ। ਜਿਹੜੀ ਵੀ ਆਨਸਰ ਰਾਈਟਿੰਗ ਹੈ, ਉਹ ਡੇਲੀ ਕਰਾਈ ਜਾ ਰਹੀ ਹੈ। ਜਿਹੜੀ ਵੀ ਟੈਸਟ ਸੀਰੀਜ਼ ਹੈ, ਉਹਦੇ ਵਿੱਚ 26 ਟੈਸਟ ਨੇ ਬੱਚੇ, ਔਰ ਜਿਹੜੇ ਵੀ ਟੀਚਰਸ ਨੇ ਤੁਹਾਨੂੰ ਕਰਾ ਰਹੇ ਨੇ, ਪੂਰੀ ਟੀਮ ਡੈਡੀਕੇਟਿਡ ਹੋ ਕੇ ਤੁਹਾਨੂੰ ਹਰ ਚੀਜ਼ ਦੀ ਇੱਕ ਇੱਕ ਟੌਪਿਕ, ਕੋਈ ਸਬ ਟੌਪਿਕ ਵੀ ਨਹੀਂ ਛੱਡਾਂਗੇ, ਉਸ ਦੀ ਤਿਆਰੀ ਕਰਾਈ ਜਾ ਰਹੀ ਹੈ। ਸਾਡੀ ਤਿਆਰੀ ਸਰ, ਬਸ ਇੱਕ ਗੱਲ, ਸਾਡੀ ਤਿਆਰੀ ਜਿਹੜੀ ਹੁੰਦੀ ਹੈ ਨਾ ਬੱਚੇ, ਹੁਣ ਕੱਟ ਆਫ ਕਲੀਅਰ ਦੀ ਨਹੀਂ ਹੈ, ਉਹ ਸਿੰਗਲ ਡਿਜਿਟ ਰੈਂਕ, ਆਪਣੀ ਮਰਜ਼ੀ ਦੀ ਸੀਟ ਲੈ ਕੇ ਆਉਣ ਦੀ ਤਿਆਰੀ ਹੈ। ਬਾਕੀ ਤੁਹਾਡੀ ਇੱਛਾ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਸਟੇਜ ਤੇ ਚੜ੍ਹਾਂ, ਜਿਹੜੀ ਉਹਨਾਂ ਨੇ ਈਜੀਟੀ ਓਜੀਟੀ ਉਹ ਸੀਟ ਦੇਤੀ ਤੇ ਲੈ ਕੇ ਆ ਜਾ, ਫਿਰ ਤੁਸੀਂ ਬੈਚ ਨਾ ਜੁਆਇਨ ਕਰਿਓ। ਬਟ ਜੇ ਤੁਸੀਂ ਚਾਹੁੰਦੇ ਹੋ ਸਿੰਗਲ ਡਿਜਿਟ ਰੈਂਕ ਆਵੇ ਤੇ ਮੈਂ ਆਪਣੀ ਮਰਜ਼ੀ ਨਾਲ ਸੀਟ ਚੂਜ਼ ਕਰਾਂ ਕਿ ਮੈਂ ਪੀਸੀਐਸ ਐਗਜ਼ੈਕਟਿਵ ਬ੍ਰਾਂਚ ਚੂਜ਼ ਕਰਨਾ ਹੈ, this is for you ਬੱਚੇ, that's it.
So ਸਿੰਪਲ ਜਿਹੀ ਗੱਲ ਸਾਰਿਆਂ ਨੇ ਦੱਸਤੀ ਆ, ਸੁਪਨੇ ਸੱਚ ਕਰਨੇ ਆ, ਰਿਜ਼ਲਟ ਲੈਣਾ ਆ ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਜੀ। ਐਂਡ ਸਾਰੀ ਟੀਮ ਤੁਹਾਡੇ ਲਈ ਹੈ, ਇਕੱਲੇ ਮਤਲਬ ਅਸੀਂ ਤਿੰਨ ਤਾਂ ਤੁਹਾਡੇ ਸਾਹਮਣੇ, ਮੈਂ ਹੋ ਗਿਆ, ਜਤਨ ਸਰ ਹੋ ਗਿਆ, ਆਕਾਸ਼ ਸਰ ਹੋ ਗਿਆ, ਐਂਡ ਸਾਡੀ ਬੈਕ ਐਂਡ ਤੇ ਬਹੁਤ ਵੱਡੀ ਟੀਮ ਹੈ ਜਿਹੜੀ ਤੁਹਾਨੂੰ ਪ੍ਰੋਪਰ ਸਪੋਰਟ ਕਰੂਗੀ। ਵੈਸੇ ਮੈਂ ਇਹਦਾ ਦੱਸ ਦੇਣਾ ਚਾਹੁੰਦਾ, ਆਫਲਾਈਨ ਸੈਂਟਰ ਦਾ ਸਾਡਾ ਸਿੰਗਲ ਹੀ ਕਨਸੈਪਟ ਹੈ, ਕਿਉਂਕਿ ਅਸੀਂ ਆਨਲਾਈਨ ਹੀ ਹੈਗੇ ਆ, ਇੱਕੋ ਇੱਕ ਕਨਸੈਪਟ ਹੈ, ਕਿਉਂਕਿ ਉਹ ਲਿਮਟਿਡ ਸੀਟਾਂ ਨੇ। ਹਾਂ, ਇੱਕ ਹੋਰ ਗੱਲ, ਉਹਦੀਆਂ ਲਿਮਟਿਡ ਸੀਟਾਂ ਹੁੰਦੀਆਂ ਨੇ, ਕੋਈ ਜ਼ਿਆਦਾ ਨਹੀਂ ਹੁੰਦੀਆਂ, ਬਹੁਤ ਘੱਟ ਸੀਟਾਂ, ਜਿਹੜੇ ਪਹਿਲਾਂ ਜੁਆਇਨ ਕਰਕੇ ਕਰ ਗਏ, ਅਦਰਵਾਈਜ਼ ਉਹ ਨਹੀਂ ਹੋਊਗਾ।
ਨਹੀਂ ਹੋਏਗਾ।
ਸਿੰਪਲ ਉਹ ਰਿਜ਼ਲਟ ਓਰੀਐਂਟਡ ਹੈ। ਜੇ ਉੱਥੇ ਅਸੀਂ 100 ਬੱਚਾ ਬਿਠਾ ਲਿਆ ਨਾ, ਤਾਂ 100 ਦੇ ਵਿੱਚੋਂ 90 ਕਲੀਅਰ ਕਰਾਉਣੇ ਕਿ 95 ਕਲੀਅਰ ਕਰਾਉਣੇ ਆ, ਉਹ ਸਾਡੇ ਜ਼ੋਰ ਦੇ ਉੱਤੇ ਡਿਪੈਂਡ ਕਰਦਾ ਜੀ ਐਂਡ ਤੁਹਾਡੀ ਮਿਹਨਤ ਤੇ ਡਿਪੈਂਡ ਕਰਦਾ। So offline is totally for result ਹੋਊਗਾ, ਕਿਉਂਕਿ ਅਸੀਂ ਉੱਥੇ ਕੰਨ ਵੀ ਮਰੋੜਨੇ ਬੱਚੇ ਦੇ, ਹੈ ਨਾ, ਜਿਵੇਂ ਸਕੂਲਾਂ 'ਚ ਪੜ੍ਹਾਉਂਦੇ ਰਹੇ ਆ ਵੀ ਹਾਂ ਰਿਜ਼ਲਟ ਕਿਉਂ ਨਹੀਂ ਆਇਆ। ਅਲਟੀਮੇਟਲੀ ਜਿਹੜਾ ਰਿਜ਼ਲਟ ਵਾਲਾ ਬੱਚਾ ਆ, ਉਹ ਜ਼ਰੂਰ ਆਪਣੀ ਕੰਟੀਨਿਊਟੀ ਨੂੰ ਜਾਰੀ ਰੱਖੇ। ਸੋ ਇੰਨਾ ਹੀ ਕਹਾਂਗੇ ਸਰ। ਹਾਂ, 25 ਸੈਕਟਰ ਹੈਗਾ ਆ, ਕੀ ਹੈ ਜੀ?
ਨਹੀਂ, ਬੱਚੇ, ਮੈਂ ਦੱਸਣਾ ਚਾਹੂੰਗਾ, ਸਪੋਰਟਸ ਕੈਟਾਗਰੀ ਜਨਰਲ ਦਾ ਹੱਲੇ ਰਿਜ਼ਲਟ ਨਹੀਂ ਡਿਕਲੇਅਰ ਕੀਤਾ ਗਿਆ ਹੈ। ਉਹਨਾਂ ਦੀ ਡੇਟ ਚੱਲ ਰਹੀ ਹੈ, ਕੁਝ ਹਾਈ ਕੋਰਟ ਦਾ ਇਸ਼ੂ ਚੱਲ ਰਿਹਾ। ਆਫਟਰ 15 ਤਰੀਕ ਸ਼ਾਇਦ ਉਹ ਹੀਅਰਿੰਗ ਹੋਏਗੀ, ਉਸ ਤੋਂ ਬਾਅਦ ਪੀਪੀਐਸਸੀ will decide. ਹੱਲੇ ਰਿਜ਼ਲਟ ਹੋਲਡ ਕੀਤਾ ਗਿਆ।
ਚਲੋ ਜੀ, ਸੋ I hope clear ਹੋ ਗਿਆ ਹੋਊਗਾ। ਬਾਕੀ ਟੈਲੀਗ੍ਰਾਮ ਹਾਂ, ਮੈਂ ਦੱਸਤਾ ਗ੍ਰੇਸ ਮਾਰਕਸ, ਜਿਹੜੇ ਬੱਚਿਆਂ ਦੇ ਪਹਿਲਾਂ ਨੰਬਰ ਘੱਟ ਸੀਗੇ, 8 8 ਨੰਬਰ ਜੀਐਸ ਦੇ, ਯਾਨੀ ਕਿ 4 ਕੁਐਸਚਨ ਜੀਐਸ ਦੇ ਨੰਬਰ ਮਿਲ ਗਏ ਆ।
ਸਰ, ਗ੍ਰੇਸ ਮਾਰਕਸ ਦੱਸਤੇ ਸੀ ਆਪਾਂ?
ਐਂਡ ਮਨੀ ਬਿੱਲ ਵਾਲੇ ਚੋਂ ਵੀ ਮਿਲ ਗਿਆ ਗ੍ਰੇਸ ਮਾਰਕਸ, ਸਰ ਨੇ ਕਿਹਾ ਸੀਗਾ।
ਮਨੀ ਬਿੱਲ ਵਾਲਾ ਕੁਐਸਚਨ ਦੱਸੋ ਸਰ। ਮੈਂ ਤੁਹਾਨੂੰ ਕਿਹਾ ਹੀ ਸੀ, ਦੇਖੋ ਮਨੀ ਬਿੱਲ ਦੇ ਤਾਂ ਮਿਲਣੇ ਹੀ ਮਿਲਣੇ ਆ। I think sir, ਮਤਲਬ ਮੈਂ ਦੇਖ ਰਿਹਾ ਸੀਗਾ, I think ਹੁਣ ਸਾਰੇ ਟੀਚਰਸ ਨੂੰ ਨਾ ਆਪਣੇ ਨੋਟਸ ਚੇਂਜ ਕਰਨੇ ਪੈਣਗੇ ਜਿਹੜੇ ਲਿਖ ਰਹੇ ਹੁੰਦੇ ਸੀਗੇ ਨਾ।
ਨਹੀਂ ਸਰ, ਸਾਰਿਆਂ ਨੂੰ ਨਹੀਂ ਕਰਨੇ ਪੈਣੇ ਜੀ।
ਨਹੀਂ, ਮੈਨੂੰ ਨਹੀਂ ਕਰਨੇ ਪੈਣੇ।
ਤੁਹਾਨੂੰ ਨਹੀਂ ਕਰਨੇ ਪੈਣੇ।
ਠੀਕ ਹੈ ਜੀ, ਠੀਕ ਹੈ, ਤੁਹਾਡਾ ਪਿਆਰ ਹੈ ਜੀ।
ਆਪਾਂ ਨੂੰ ਨਹੀਂ ਕਰਨੇ ਪੈਣੇ, ਬਾਕੀਆਂ ਨੂੰ ਕਰਨੇ ਪੈਣੇ ਆ, ਠੀਕ ਹੈ।
ਬਾਕੀਆਂ ਨੂੰ ਕਰਨੇ ਪੈਣੇ ਆ।
ਸੋ ਇਹਦੇ ਨਾਲ ਨਾਲ ਹੀ ਸੀ ਸੈਟ ਦੇ ਵਿੱਚੋਂ ਵੀ ਜਿਹੜੇ ਬੱਚੇ ਕਹਿੰਦੇ ਸਾਡੇ 30 ਸਹੀ ਹੋ ਗਏ ਆ, 28 ਸਹੀ ਸੀਗੇ, ਉਹਨਾਂ ਨੂੰ ਵੀ ਚੰਗੀ ਖੁਸ਼ੀ ਵਾਲੀ ਗੱਲ ਹੈ ਕਿ ਉਹਨਾਂ ਦੇ ਵੀ ਨੰਬਰ ਜਿਹੜੇ ਉਹ ਵੱਧ ਗਏ, ਠੀਕ ਹੈ। ਸੋ ਚੰਡੀਗੜ੍ਹ 25 ਸੈਕਟਰ, 15 ਤਰੀਕ ਤੋਂ ਕਲਾਸਾਂ ਸਟਾਰਟ ਨੇ ਆਪਣੀਆਂ। ਮੈਂ ਅਨਾਉਂਸ ਕਰ ਰਿਹਾ ਹਾਂ, 15 ਤੋਂ ਸਟਾਰਟ ਨੇ ਸਰ ਨਾ ਆਫਲਾਈਨ ਦੀਆਂ?
15 ਤੋਂ।
ਹਾਂ, 15 ਤੋਂ ਕਲਾਸਾਂ ਸਟਾਰਟ ਨੇ ਆਫਲਾਈਨ ਦੀਆਂ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਜੁਆਇਨ ਕਰ ਸਕਦੇ ਹੋ, ਮੈਂ ਤੁਹਾਨੂੰ ਨੰਬਰ ਦੇ ਦਿੱਤਾ ਆ। ਐਂਡ ਆਨਲਾਈਨ ਦੀਆਂ ਕਲਾਸਾਂ ਆਲਰੇਡੀ ਚੱਲ ਵੀ ਰਹੀਆਂ ਨੇ ਤੇ ਲੋਹੜੀ ਦੀਆਂ ਇੱਕ ਦੋ ਛੁੱਟੀਆਂ ਹੋਣਗੀਆਂ, ਦੁਬਾਰਾ ਤੋਂ ਕੰਟੀਨਿਊ ਰਹਿਣਗੀਆਂ। ਸੋ ਇਹ ਆਫਲਾਈਨ ਦਾ ਨੰਬਰ ਹੈ ਜੀ। ਸੋ I hope ਇੰਨਾ ਬਹੁਤ ਹੈ ਜੀ। ਬਾਕੀ ਟੈਲੀਗ੍ਰਾਮ ਚੈਨਲ ਤੇ ਜੁੜੋ ਤੇ ਕੱਲ੍ਹ ਨੂੰ ਦੁਬਾਰਾ ਤੋਂ ਇੱਕ ਵਾਰ ਬੈਚ ਦੀ ਡਿਟੇਲ ਲੈ ਕੇ ਅਸੀਂ ਜ਼ਰੂਰ ਆਵਾਂਗੇ।
ਬਿਲਕੁਲ ਜੀ।
ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਗੁੱਡ ਨਾਈਟ।
ਹਾਂ, ਸਕਰੀਨਸ਼ਾਟ ਲੈ ਲਓ, ਅਸੀਂ ਪਰੇ ਹਟ ਰਹੇ ਇਹਦਾ।
ਹਾਂਜੀ, ਸੈਕਟਰ 25 ਜੀ, ਪੰਜਾਬ ਕੇਸਰੀ ਬਿਲਡਿੰਗ, ਫਸਟ ਫਲੋਰ। ਤੁਹਾਨੂੰ ਫੁੱਲ ਐਡਰੈਸ ਹੁਣੇ ਦੇ ਦਾਂਗੇ ਜੀ ਆਪਾਂ।
ਹਾਂ, ਓਪਨਲੀ ਫੀਮੇਲ ਦੀ ਸੇਮ ਹੀ ਹੈ ਲਗਭਗ।
ਸੇਮ ਹੈ ਸਰ, ਐਗਜ਼ੈਕਟਲੀ ਸੇਮ ਹੈ, 100 100।
ਹਾਂ, ਦੋ ਸੇਮ ਹੈ ਜੀ।